ਮੇਰਾ ਨਾਮ ਬਲਰਾਜ ਸਿੰਘ ਆ, ਪਿੰਡ ਮੱਤੇਵਾੜਾ ਜੀ। ਇਹ ਇੱਕੀ ਤਰੀਕ ਨੂੰ ਨਾ ਮੇਰੀ ਉਹ ਇੱਕ ਸੌ ਸਤਵੰਜਾ ਫੁੱਟ ਕੰਧ ਸੀਗੀ ਜੀ ਪਲਾਟ ਦੀ ਮੇਰੇ ਦੀ, ਇਹਨਾਂ ਨੇ ਉਹ ਮਸ਼ੀਨ ਲਿਆ ਕੇ ਉਹ ਢਹਿ ਢੇਰੀ ਕਰਤੀ, ਮਿੱਟੀ ਦੇ ਵਿੱਚ ਮਿਲਾਤੀ। ਜਦੋਂ ਮੈਂ ਮੀਡੀਆ ਵੀ ਬੁਲਾਇਆ ਸੀਗਾ ਥਾਣ ਸਾਹਨੇਵਾਲ ਥਾਣੇ ਤੇ, ਮੈਂ ਦ- ਉੱਥੇ ਅਰਜ਼ ਵੀ ਕੀਤੀ ਥਾਣੇ ਜਾ ਕੇ ਵੀ ਇਹਨਾਂ ਨੇ ਮੇਰਾ ਕੀਤਾ, ਤੇ ਥਾਣੇਦਾਰ ਸਾਹਿਬ ਨੇ ਉਹਨਾਂ ਨੂੰ ਫੜਿਆ ਹੋਇਆ ਸੀਗਾ ਤੇ ਫੜ ਕੇ ਉਹਨਾਂ ਨੂੰ ਬ- ਸਾਡੇ ਨਾਲ ਮਿਲਾ ਕੇ ਗੱਲਬਾਤ ਕਰਾ ਕੇ ਥਾਣੇਦਾਰ ਸਾਹਿਬ ਕਹਿੰਦੇ ਇਹਨਾਂ ਨੇ ਸਟੇ ਦੇ ਅੰਦਰ ਗਲਤ ਕੰਮ ਕੀਤਾ ਆ ਤੇ ਇਹਨਾਂ ਤੇ ਮੈਂ ਪਰਚਾ ਕਰੂੰਗਾ, ਤੂੰ ਬਲਰਾਜ ਸਿੰਘ ਜੀ ਦਰਖਾਸਤ ਦਿਓ। ਅਸੀਂ ਬਾਈ ਤਰੀਕ ਨੂੰ ਕ- ਕਚਹਿਰੀ ਜਾ ਕੇ ਦਰਖਾਸਤ ਲਿਖਾ ਕੇ ਨਾਲ ਉਹਦੇ ਸਟੇ ਦੀਆਂ ਕਾਪੀਆਂ ਲਾ ਕੇ ਇੱਕ ਦਰਖਾਸਤ ਇੱਕ ਕਮਿਸ਼ਨਰ ਸਾਹਿਬ ਨੂੰ ਦਿੱਤੀ, ਇੱਕ ਦਰਖਾਸਤ ਲਿਆ ਕੇ ਅਸੀਂ ਸਾਹਨੇਵਾਲ ਥਾਣਾ 'ਚ ਦਿੱਤੀ। ਤੇ ਉਹ ਸਾਡੀ ਦਰਖਾਸਤ ਬਾਈ ਤਰੀਕ ਦੀ ਦਿੱਤੀ ਆ, ਉਹਦੀ ਕੋਈ ਕਾਰਵਾਈ ਨਹੀਂ ਹੋਈ, ਕੋਈ ਸੁਣਾਈ ਨਹੀਂ ਹੋਈ। ਤੇ ਨਾਲ ਉਦਣ ਉਹ ਇੱਕ ਬਾਵਾ ਬਾਵਾ ਕਹਿੰਦਾ ਸੀ ਮੈਂ ਐਮ ਐਲ ਏ ਦਾ ਪੀ ਏ ਆ, ਕਹਿੰਦਾ ਅਸੀਂ ਇਹ ਸਟੇਆਂ ਸਟੂਆਂ ਦੀ ਕੋਈ ਪਰਵਾਹ ਨਹੀਂ ਕਰਦੇ ਹੈਗੇ, ਇਹ ਕੋ ਆਹ ਜਿਹੜੇ ਚੌਂਕੀਆਂ ਥਾਣੇ ਸਾਰੇ ਸਾਡੇ ਆ, ਇਹ ਤੂੰ ਜਿੰਨੀਆਂ ਮਰਜ਼ੀ ਦਰਖਾਸਤਾਂ ਦਈਏ ਤੇ ਕੋਈ ਨਹੀਂ ਸੁਣਾਈ ਹੋਣੀ ਹੈਗੀ। ਅੱਜ ਮੇਰਾ ਅੱਜ ਤਰੀਕ ਸੀਗੀ ਤੀਹ ਜੀ, ਤੇ ਮੈਂ ਰੋਜ਼ ਪਲਾਟ ਤੇ ਗੇੜਾ ਤਾਂ ਕੱਢਦਾ ਹੀ ਸੀਗਾ ਆਪਦੇ ਆ ਕੇ, ਤੇ ਅੱਜ ਮੇਰੀ ਤਰੀਕ ਸੀ ਗਿਆਰਾਂ ਵਜੇ ਮੇਰੀ ਤਰੀਕ ਪੈ ਗਈ ਤੇ ਮੈਂ ਉੱਥੋਂ ਆਇਆ, ਮੈਂ ਕਿਹਾ ਚੱਲ ਪਲਾਟ ਤੇ ਗੇੜਾ ਕੱਢ ਜਾਂ। ਤੇ ਮੈਂ ਉਹ ਪਰਲੇ ਪਾਸੇ ਸੂਆ ਰੋਡ ਤੇ ਗੱਡੀ ਖੜੀ ਕੀਤੀ ਤਾਂ ਇੱਟ ਇੱਟ ਲਾਈ ਪਈ ਪਈ ਸੀ ਸੀਮੈਂਟ ਤੇ ਬਜਰੀ ਪਈ ਸੀ, ਤੇ ਇੱਥੇ ਸੱਤ ਅੱਠ ਦਸ ਬੰਦੇ ਖੜੇ ਸੀਗੇ। ਜਦੋਂ ਮੈਂ ਗੱਡੀ 'ਚ ਉੱਤਰ ਕੇ ਆਇਆ, ਉਹ ਬੰਦੇ ਹੌਲੀ ਹੌਲੀ ਤੁਰ ਪਏ। ਮੈਂ ਕੁਛ ਬੰਦੇ ਪਛਾਣੇ ਆ, ਚਰਨਜੀਤ ਸਿੰਘ ਸਨ ਉਹ ਬਾਵਾ ਸਿੰਘ, ਪਿੰਡ ਮੰਗਲੀ ਉੱਚੀ ਮੰਗਲੀ ਦਾ, ਤੇ ਇੱਕ ਸੀਗਾ ਪੈਂਟੂ ਸਨ of Gurmel Singh, Dhuri line ਤੇ ਰਹਿੰਦਾ ਜੀ, ਇੱਕ ਅਮਰਜੀਤ ਸੀਗਾ, ਇੱਕ ਉਹਦਾ ਐਮ ਐਲ ਏ ਸੀਗਾ ਉੱਦਣ ਵਾਲਾ ਬਾਵਾ ਬਾਵਾ ਸੀਗਾ। ਇਹ ਬੰਦੇ ਪਛਾਣੇ ਆ, ਬਾਕੀ ਮੈਂ ਪਛਾਣੇ, ਬਾਕੀ ਅਣਪਛਾਤੇ ਬੰਦੇ ਸੀ, ਉਹ ਭੱਜ ਗਏ ਆ। ਤੇ ਅਸੀਂ ਚੌਂਕੀ ਫੋਨ ਥਾਣੇ ਫੋਨ ਕੀਤਾ, ਪੁਲਿਸ ਆਈ ਸੀ, ਪੁਲਿਸ ਨੇ ਆ ਕੇ ਮੌਕਾ ਦੇਖਿਆ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉੱਦਾਂ ਮੈਨੂੰ ਭਰੋਸਾ ਦਿੱਤਾ ਵੀ ਅਸੀਂ ਪਰਚਾ ਕਰਾਂਗੇ, ਪਰ ਕਹਿੰਦੇ ਦਰਖਾਸਤ ਤੇ ਤੇਰੇ ਲਈ ਤੇ ਪਰਚਾ ਕਰਾਂਗੇ, ਪਰ ਮੈਨੂੰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਮੈਨੂੰ ਮੈਨੂੰ ਲੱਗਦਾ ਵੀ ਨਹੀਂ ਹੈਗਾ ਕੋਈ ਕਾਰਵਾਈ ਕਰਨਗੇ, ਕਿਉਂਕਿ ਸਰਕਾਰ ਦੇ ਬੰਦੇ ਆ ਤੇ ਭਗਵੰਤ ਮਾਨ ਬੜੇ ਕਹਿੰਦਾ ਸੀ ਇਹ ਆਮ ਲੋਕਾਂ ਦੀ ਪਾਰਟੀ ਆ, ਪਰ ਇਹ ਸਰਕਾਰ ਧੱਕਾ ਕਰਦੀ ਆ। ਠੀਕ ਹੈ ਜੀ, ਇਹ ਮੈਨੂੰ ਨਹੀਂ ਲੱਗਦਾ ਵੀ ਕੋਈ ਕਾਰਵਾਈ ਕਰੇ, ਤੇ ਮੇਰੀ ਇਹ ਸੁਣਾਈ ਹੋਣੀ ਚਾਹੀਦੀ ਆ ਤੇ ਮੇਰੀ ਬੇਨਤੀ ਵੀ ਆ। ਇਹ ਕੋਰਟ ਦੇ ਵਿੱਚ ਕੇਸ ਚੱਲਦਾ, ਕੋਰਟ ਨੇ ਮੈਨੂੰ ਸਟੇ ਦਿੱਤਾ ਹੋਇਆ, ਸਟੇ ਦੇ ਅੰਦਰ ਵੀ ਕੋਰਟ ਦੀ ਵੀ ਇਹ ਉਲੰਘਣਾ ਕਰਦੇ ਆ, ਕੋਈ ਪਰਵਾਹ ਨਹੀਂ ਕਰਦੇ ਹੈਗੇ।
ਇਹ ਪਲਾਟ ਹੈ ਕਿਹੜੀ ਜਗ੍ਹਾ?
ਪਲਾਟ ਹੈਗਾ ਜੀ ਕੰਗਣਵਾਲ ਸੂਆ ਰੋਡ ਤੇ, ਧਰਮ ਸਵੈਨ ਕੰਡੇ ਦੇ ਕੋਲ ਜੀ।
ਤੁਹਾਨੂੰ ਕੋਈ ਜਾਨ ਮਾਲ ਦਾ ਖਤਰਾ ਵੀ ਹੈ?
ਹਾਂਜੀ ਹਾਂਜੀ, ਮੈਨੂੰ ਮਾਂ ਜਾਨ ਦਾ ਖਤਰਾ ਤਾਂ ਹੈਗਾ ਹੀ ਆ, ਜਦੋਂ ਮੇਰੇ ਨਾਲ ਸਟੇ ਦੇ ਅੰਦਰ ਇੰਨੀ ਵੱਡੀ ਮੇਰੇ ਨਾਲ ਧੱਕਾ ਕਰਦੀ ਆ ਸਰਕਾਰ, ਸਰਕਾਰ ਦੇ ਬੰਦੇ ਨਾਲ, ਤੇ ਮੇਰੇ ਨਾਲ ਹੁੰਦੀ ਆ, ਮੇਰਾ ਉਹ ਖਤਰਾ ਵੀ ਹੈਗਾ ਜੀ, ਮੈਨੂੰ ਮਾਰ ਵੀ ਸਕਦੇ ਆ ਮੈਨੂੰ ਇਹ।
ਮੰਗ ਕੀ ਕਰਦੇ ਹੋ?
ਮੈਂ ਤਾਂ ਇਹੀ ਕਹਿੰਦਾ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਤੇ ਪਰਚਾ ਹੋਣਾ ਚਾਹੀਦਾ ਆ। ਮੈਂ ਕੋਰਟ ਕੰਟੈਂਪਟ ਹਾਈ ਕੋਰਟ ਕਰੀ ਤਿਆਰ ਕਰ ਰਿਹਾ ਵਕੀਲ, ਮੈਂ ਉੱਥੇ ਹਾਈ ਕੋਰਟ ਕੋਰਟ ਕੰਟੈਂਪਟ ਵੀ ਲਾਣੀ ਆ, ਸਟੇ ਦੀ ਵੀ ਲਾਣੀ ਆ, ਤੇ ਜਿਹੜਾ ਮੇਰਾ ਨੁਕਸਾਨ ਹੋਇਆ ਮੈਂ ਉਹਦਾ ਵੀ ਕਰਨਾ ਹੈ ਜੀ, ਹਰਜਾਨਾ ਵੀ ਲੈਣਾ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਅਖਬਾਰ ਤੋਂ ਬੇਨਤੀ ਕਰਾਂ, ਠੀਕ ਠਾਕ ਹੋ?
ਹਾਂਜੀ ਹਾਂਜੀ।
ਸਰ, ਇੱਕ ਉਹ ਬਲਰਾਜ ਜੀ ਨੇ ਕੋਈ ਅੱਜ ਕਾਨਫਰੰਸ ਕੀਤੀ ਜਿਹੜੀ ਸਵੈਨ ਧਰਮ ਕੰਡੇ ਦੇ ਨਾਲ ਜਗ੍ਹਾ ਨੂੰ ਲੈ ਕੇ ਸਰ, ਉਹ ਕਹਿੰਦੇ ਇੱਕੀ ਤਰੀਕ ਦੀ ਦਰਖਾਸਤ ਦਿੱਤੀ ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਦਰਖਾਸਤ ਆਈ ਹੈ ਬਾਈ ਜੀ, ਉਹਦੇ ਬਿਆਨ ਬੂਨ ਲੈ ਕੇ, ਮਾਲ ਮਹਿਕਮੇ ਦਾ ਰਿਕਾਰਡ ਲੈ ਕੇ ਉੱਤੇ ਜਿਹੜੀ ਬਣਦੀ ਹੈਗੀ ਉਹ ਕਾਰਵਾਈ ਕਰ ਰਹੇ ਹਾਂ।
ਸਰ, ਅੱਜ ਤੋਂ ਕਿਸੇ ਇੱਟਾਂ ਉੱਟਾਂ ਵੀ ਸਟਾਈਆਂ, ਕਹਿੰਦੇ ਕਈ ਨੀਹਾਂ ਭਰਨ ਦੀ ਕੋਸ਼ਿਸ਼ ਕੀਤੀ ਗਈ ਆ।
ਨਹੀਂ ਨਹੀਂ, ਉਹ ਤਾਂ ਉਹ ਤਾਂ ਕੋਈ ਨਹੀਂ ਅਨੁਮਾਨ ਨਹੀਂ, ਕੋਈ ਇੱਟਾਂ ਕਿਸੇ ਨੇ ਸਟਾਈਆਂ, ਪਰ ਇਸ ਪਲਾਟ 'ਤੇ ਨਹੀਂ ਸਟਾਈਆਂ, ਕਿਸੇ ਹੋਰ ਸਟਾਈਆਂ, ਉਹ ਜੋ ਵੀ ਕਾਨੂੰਨ।
ਜੀ। ਨਹੀਂ ਸਰ, ਉਸ ਪਲਾਟ ਦੀ ਸਟਾਈਆਂ ਸਾਡੇ ਕੋਲ ਫੋਟੋ ਆਈਆਂ ਸਰ, ਅਸੀਂ ਤਾਂ ਹੀ ਤੁਹਾਨੂੰ।
ਚਲੋ ਕੋਈ ਗੱਲ ਨਹੀਂ ਜੀ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹਦਾ ਬਿਆਨ ਲਿਖ ਕੇ ਅਸੀਂ ਕਰ ਦੇਣੀ ਹੈ, ਜਿਹਦੇ ਵੀ ਹੈਗੀ ਹੈ।
ਠੀਕ ਹੈ ਸਰ। ਸਰ ਥਾਣੇ ਕਦੋਂ ਆਉਣਾ ਤੁਸੀਂ? ਥਾਣੇ ਖੜ੍ਹੇ ਸੀ ਅਸੀਂ।
ਮੈਂ ਥਾਣੇ ਤਾਂ ਬਈ ਟਾਈਮ ਲੱਗ ਜਾਣਾ ਹਜੇ, ਮੈਂ ਏਰੀਏ 'ਚ ਗਿਆ ਹੋਇਆ।
ਚਲੋ ਸਰ, ਬਣਦੀ ਕਾਰਵਾਈ ਕੀਤੀ ਜਾਊਗੀ ਤੁਹਾਡੇ ਵੱਲੋਂ ਜੀ।
ਹਾਂਜੀ, ਬਿਲਕੁਲ ਜੀ।